ਕੋਈ ਮੁਸ਼ਕਲ ਨਹੀਂ ਆ, ਕਿਸੇ ਦੀ ਪਰਵਾਹ ਨਹੀਂ, ਕਿਸੇ ਦਾ ਡਰ ਨਹੀਂ, ਕਿਸੇ ਦਾ ਖੌਫ ਨਹੀਂ ਸਾਨੂੰ। ਹਿੱਕ ਤਾਣ ਕੇ ਖੜ ਗਿਆ ਵੇਖ ਲੈ, ਹੱਕਾਂ ਦੇ ਲਈ ਅੜ ਗਿਆ ਵੇਖ ਲੈ।
ਸਾਰੀਆਂ ਤਿਆਰੀਆਂ ਹੋਈ ਪਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਸ਼ੰਭੂ ਬਾਰਡਰ ਨੂੰ ਟੱਪਿਆ ਜਾਏਗਾ। ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ PunjabiBulletin. ਕਿਸਾਨੀ ਅੰਦੋਲਨ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਇਸ ਪਾਸੇ ਜਿਹੜਾ ਹੈ ਉਹ ਸਾਰੀਆਂ ਤਿਆਰੀਆਂ ਹੋਈ ਪਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਸ਼ੰਭੂ ਬਾਰਡਰ ਨੂੰ ਟੱਪਿਆ ਜਾਏਗਾ। ਇਹ ਸਪੈਸ਼ਲੀ ਕ੍ਰੇਨ ਦੇ ਨਾਲ ਤਿਆਰ ਕਰਵਾਈ ਗਈ ਇਹ ਗੱਡੀ ਹੈ, ਜੋ ਕਿ ਸਭ ਤੋਂ ਅੱਗੇ ਖੜੀ ਹੈ ਇਸ ਮੋਰਚੇ ਤੇ, ਸ਼ਾਇਦ ਇਹੀ ਸਭ ਤੋਂ ਅੱਗੇ ਜਾਏਗੀ। ਤੇ ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸਾਰੇ ਨੌਜਵਾਨ ਜਿਹੜੇ ਨੇ ਉਹ ਤਿਆਰੀਆਂ ਖਿੱਚੀ ਬੈਠੇ ਨੇ। ਅਸੀਂ ਇੱਥੇ ਗੱਲਬਾਤ ਕਰਦੇ ਹਾਂ ਕੁਝ ਨੌਜਵਾਨਾਂ ਨਾਲ ਕਿ ਆਖਿਰ ਉਹ ਕੀ ਸੋਚਦੇ ਨੇ ਤੇ ਅੱਜ ਕੀ ਕੁਝ ਹੋ ਸਕਦਾ ਹੈ। ਤੁਸੀਂ ਕਿੱਥੋਂ ਆਏ ਹੋ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਜੀ, ਮੇਰਾ ਪਿੰਡ ਬੱਲੜਵਾਲ, ਜ਼ਿਲ੍ਹਾ ਗੁਰਦਾਸਪੁਰ। ਤੇ ਇੱਥੇ ਆਪਾਂ ਸ਼ੰਭੂ ਬਾਰਡਰ ਤੇ ਆਏ ਹੋਏ ਆ ਤੇ ਮੋਰਚੇ ਤੇ ਬਿਲਕੁਲ ਤਿਆਰ ਬਰ ਤਿਆਰ ਆਪਾਂ ਖੜੇ ਆ। ਕੋਈ ਮੁਸ਼ਕਲ ਨਹੀਂ ਆ, ਕਿਸੇ ਦੀ ਪਰਵਾਹ ਨਹੀਂ, ਕਿਸੇ ਦਾ ਡਰ ਨਹੀਂ, ਕਿਸੇ ਦਾ ਖੌਫ ਨਹੀਂ ਸਾਨੂੰ। ਉਹਨਾਂ ਦੇ ਸਬੰਧ ਵਿੱਚ ਰੱਖਦੇ ਹੋਏ ਮੈਂ ਇੱਕ ਧਾਰਮਿਕ Song ਲਿਖਿਆ ਵਾ ਕਿਸਾਨਾਂ ਵੀਰਾਂ ਵਾਸਤੇ, ਜਿਹੜਾ ਤੁਹਾਨੂੰ ਮੈਂ ਬਿਆਨ ਕਰਾਂਗਾ। ਹਿੱਕ ਤਾਣ ਕੇ ਖੜ ਗਿਆ ਵੇਖ ਲੈ, ਹੱਕਾਂ ਦੇ ਲਈ ਅੜ ਗਿਆ ਵੇਖ ਲੈ। ਹਿੱਕ ਤਾਣ ਕੇ ਖੜ ਗਿਆ ਵੇਖ ਲੈ, ਹੱਕਾਂ ਦੇ ਲਈ ਅੜ ਗਿਆ ਵੇਖ ਲੈ। ਕਿਸਾਨ ਵੀਰਾਂ ਦਾ ਇਕੱਠ ਸਰਕਾਰੇ, ਕੋਠੇ ਉੱਤੇ ਖੜ ਕੇ ਵੇਖ ਲੈ। ਕਿਸਾਨ ਵੀਰਾਂ ਦਾ ਇਕੱਠ ਸਰਕਾਰੇ, ਕੋਠੇ ਉੱਤੇ ਖੜ ਕੇ ਵੇਖ ਲੈ। ਜੇ ਆਈ ਉੱਤੇ ਆਇਆ ਭਾਜੜ ਪਾ ਦੂ ਦਿੱਲੀ ਨੂੰ, ਜੇ ਜੱਟ ਰੋਟੀ ਜੋਗਾ ਨਾ ਰਿਹਾ ਖਾਜੂ ਦਿੱਲੀ ਨੂੰ। ਜੇ ਜੱਟ ਖੇਤਾਂ ਜੋਗਾ ਨਾ ਰਿਹਾ ਵਾਹ ਦੂ ਦਿੱਲੀ ਨੂੰ। ਜੇ ਜੱਟ ਖੇਤਾਂ ਜੋਗਾ ਨਾ ਰਿਹਾ ਵਾਹ ਦੂ ਦਿੱਲੀ ਨੂੰ।
ਇਹ ਕਦੋਂ ਲਿਖਿਆ ਤੁਸੀਂ?
ਇਹ ਆ ਜੀ ਮੈਂ ਰਾਤ ਟਰਾਲੀ ਦੇ ਵਿੱਚ ਪ੍ਰਸ਼ਾਦਾ ਪਾਣੀ ਛਕ ਕੇ ਗੁਰੂ ਘਰ ਦਾ ਤਾਂ ਰੈਸਟ ਕਰਦਾ ਸੀ, ਤਾਂ ਦਿਮਾਗ ਦੇ ਵਿੱਚ ਕੁਝ ਚੰਦ ਲਾਈਨਾਂ ਮੇਰੇ ਆਈਆਂ, ਤਾਂ ਫਿਰ ਮੈਂ ਉਹ ਜੋ ਤੁਹਾਡੇ ਸਾਹਮਣੇ ਮੀਡੀਆ ਸਾਹਮਣੇ ਬਿਆਨ ਕਰ ਦਿੱਤੀਆਂ ਅੱਜ।
ਬਿਲਕੁਲ, ਇਹ ਤਾਂ ਚਲੋ ਮਾਹੌਲ ਇਦਾਂ ਦਾ ਹੈ, ਤੁਸੀਂ ਉਹਦੇ ਤੇ ਲਿਖਿਆ। ਇਸ ਤੋਂ ਪਹਿਲਾਂ ਵੀ ਲਿਖਦੇ ਰਹੇ ਹੋ ਤੁਸੀਂ ਕਿ ਇਹ ਪਹਿਲੀ ਵਾਰੀ?
ਹਾਂਜੀ, ਮੈਂ ਇਹ ਤੋਂ ਪਹਿਲਾਂ ਵੀ 1100-1200 ਜਿਹੜਾ ਮੇਰਾ ਗੀਤ ਆ ਉਹ ਤਿਆਰ ਬਰ ਤਿਆਰ ਆ, ਲਿਖਿਆ ਪਿਆ ਆ, ਬਟ ਮੈਂ ਹਲੇ ਕਿਸੇ ਨੂੰ ਸ਼ੇਅਰ ਨਹੀਂ ਕੀਤਾ ਹੈਗਾ। ਤਾਂ ਸ਼ੇਅਰ ਕਰਾਂਗੇ ਤਾਂ ਵਾਇਰਲ ਹੋ ਸਕਦੇ ਆ। ਬਾਕੀ ਅਕਾਲ ਪੁਰਖ ਦੇ ਹੱਥ ਆ, ਵਾਹਿਗੁਰੂ ਦੇ ਹੱਥ ਆ, ਜੋ ਕਰੂਗਾ ਚੜ੍ਹਦੀ ਕਲਾ।
ਬਿਲਕੁਲ, ਅੱਜ ਦੀ ਕੀ ਤਿਆਰੀ ਹੈ?
ਅੱਜ ਦੀ ਗੱਲ ਇਦਾਂ ਵੀ ਸਾਰੇ ਆਪਣੇ ਕਿਸਾਨ ਸੰਘਰਸ਼ ਭਰਾ, ਸਾਰੇ ਇੱਥੇ ਕਮੇਟੀਆਂ ਵਾਲੇ ਮੈਂਬਰ ਜਿੰਨੇ ਵੀ ਸਾਰੇ ਮੌਜੂਦ ਆ, ਤਿਆਰ ਬਰ ਤਿਆਰ ਆ। ਕਿਸੇ ਦਾ ਖੌਫ ਨਹੀਂ, ਕਿਸੇ ਦਾ ਡਰ ਨਹੀਂ। ਖਾਲਸਾ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਤੇ ਰਹੇਗਾ, ਤਾਂ ਆਪਾਂ ਨੂੰ ਕੋਈ ਐਡਾ ਡਰ ਭੈ ਹੈ ਨਹੀਂ ਆ। ਬਿਲਕੁਲ ਤਿਆਰੀਆਂ ਤਿਆਰ ਬਰ ਤਿਆਰ ਆ, ਝੰਡੇ ਕੋਲ ਆ, ਬਾਕੀ ਖਾਲਸਾ ਦੀ ਕਿਰਪਾ ਆ, ਕੋਈ ਚੱਕਰ ਨਹੀਂ, ਕੋਈ ਡਾਊਟ ਨਹੀਂ।
ਤੁਸੀਂ ਕਿੱਥੋਂ ਆਏ ਹੋ ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ ਵਪਾਰੀ, ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਰਾਏਚੱਕ ਦੀ ਇਕਾਈ ਦਾ ਮੀਤ ਪ੍ਰਧਾਨ ਆ ਮੈਂ।
ਅਸੀਂ ਇੱਥੇ ਅੱਜ ਜੋ ਵੀ ਸੰਘਰਸ਼ ਚੱਲਣ ਡਿਆ, ਅੱਜ 11 ਵਜੇ ਤਰੀਕ ਸੀ ਤਾਂ 11 ਵਜੇ ਦਾ ਟਾਈਮ ਉਡੀਕਣ ਡਏ ਆ। 11 ਵਜੇ ਸੀ ਤਾਂ ਜੇ ਤੇ ਸਰਕਾਰ ਨੇ ਸਾਨੂੰ ਕੋਈ ਫੈਸਲਾ ਦੇ ਦਿੱਤਾ ਠੀਕ ਆ, ਨਹੀਂ ਤੇ ਸਾਡਾ ਹਾਈ ਕਮਾਂਡ ਦਾ ਜਦੋਂ ਵੀ ਫੈਸਲਾ ਆ ਗਿਆ ਅਸੀਂ ਟੁੱਟ ਕੇ ਪੈ ਜਾਣਾ ਬਾਰਡਰ ਤੇ। ਇੱਕ ਨਿੱਕੀ ਜਿਹੀ ਗੱਲ ਹੈ, ਅਸੀਂ ਤੇ ਪਹਾੜ ਟੱਪ ਜਾਂਦੇ ਆ। ਇਸ ਕਰਕੇ ਸਾਨੂੰ ਮੌਤ ਦਾ ਡਰ ਨਹੀਂ, ਕਿਉਂਕਿ ਸਾਡਾ ਇਤਿਹਾਸ ਹੀ ਇਹ ਜਿਹੜਾ ਇਹ ਖੂਨ ਨਾਲ ਰੰਗਿਆ ਪਿਆ ਵਾ। ਅਸੀਂ ਉਸ ਗੁਰੂ ਦੇ ਚੇਲੇ ਆ ਜਿਹੜਾ ਸਿਰ ਤੋਂ ਬਗੈਰ ਹੀ ਲੜ ਪਿਆ। ਸਾਡੇ ਸਿਰ ਤੇ ਤੇ ਮਣ ਮਣ ਪੱਕੇ ਦੇ ਧੌਣ ਤੇ ਸਿਰ ਆ, ਅਸੀਂ ਤੇ ਲੜਾਂਗੇ ਜਿੱਥੋਂ ਸਿੱਧਾ ਮਰਦੇ ਦਮ ਸਿੱਧਾ ਲੜਾਂਗੇ। ਅਸੀਂ ਆਪਣਾ ਸੰਘਰਸ਼ ਜਿੱਤ ਕੇ ਹੀ ਵਾਪਸ ਮੁੜਾਂਗੇ ਦਿੱਲੀ ਤੋਂ।
ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਨੇ ਉਹਨਾਂ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਤੇ ਗੀਤ ਵੀ ਲਿਖੇ। ਪਿਛਲੇ ਕਿਸਾਨ ਅੰਦੋਲਨ 'ਚ ਵੀ ਅਸੀਂ ਦੇਖਿਆ ਸੀ ਕਿ ਬਹੁਤ ਸਾਰੇ ਗੀਤ ਆਏ ਸੀ, ਤਾਂ ਉਸੇ ਤਰੀਕੇ ਦੇ ਨਾਲ ਇਸ ਕਿਸਾਨ ਅੰਦੋਲਨ ਤੇ ਵੀ ਨੌਜਵਾਨਾਂ ਨੇ ਆਪਣੇ ਜਿਹੜੇ ਮਨ ਦੇ ਵਿਚਾਰ ਨੇ ਉਹਨਾਂ ਨੂੰ ਗੀਤਾਂ 'ਚ ਪੇਸ਼ ਕੀਤਾ ਹੈ। ਤੇ ਇਹ ਤਸਵੀਰਾਂ ਨੇ ਸਵੇਰ ਦੀਆਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਕਿਸਾਨ ਤਿਆਰ ਨੇ ਕਿ ਜਦੋਂ ਵੀ ਹੁਕਮ ਹੋਏਗਾ ਜਥੇਬੰਦੀਆਂ ਦਾ, ਉਹ ਦਿੱਲੀ ਵੱਲ ਕੂਚ ਕਰ ਜਾਣਗੇ। ਕੈਮਰਾ ਪਰਸਨ ਮਨੀਸ਼ ਦੇ ਨਾਲ ਇਮਰਾਨ ਖਾਨ, PunjabiBulletin, ਸ਼ੰਭੂ ਬਾਰਡਰ।